ਲੈ ਵੀ ਮਿੱਤਰੋ, ਕਹਿੰਦੇ ਅਕਾਲੀ ਦਲ ਵਾਲਿਆਂ ਨੇ ਪੂਰਾ ਸਿਰਾ ਕਰਤਾ। ਕਰਨਾ ਕੀ ਸੀ, 100 ਟਰੱਕ ਭਰ ਕੇ ਮੱਕੀ ਦਾ ਨੰਬਰ 1 ਕੁਆਲਿਟੀ ਦਾ ਅਚਾਰ ਹੜ੍ਹ ਪੀੜਤਾਂ ਦੇ ਲਈ ਭੇਜਤਾ। ਮਿੱਤਰੋ, ਆ ਵੇਖ ਲਓ ਬਾਈ, ਸੁਖਬੀਰ ਬਾਦਲ ਨੇ 100 ਟਰੱਕ ਹੜ੍ਹ ਪੀੜਤਾਂ ਦੇ ਲਈ, ਕਿਉਂਕਿ ਹਮੇਸ਼ਾ ਜਿਹੜੀ ਸਰਕਾਰ ਚੰਗਾ ਕੰਮ ਕਰੇ ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਆ ਬਈ। ਇਹ ਅਕਾਲੀ ਦਲ ਨੇ ਕੰਮ ਕੀਤਾ ਪੂਰਾ ਗੁੱਡ, ਕਿਉਂਕਿ ਬਈ ਅਚਾਰ ਵੀ ਇੰਨਾ ਜ਼ਿਆਦਾ ਭੇਜਤਾ ਕਿ ਮੇਰੇ ਹਿਸਾਬ ਦੇ ਨਾਲ ਤਾਂ ਹੁਣ ਪੂਰਾ ਬੰਨ੍ਹ ਲੱਗ ਜੂਗਾ ਅਚਾਰ ਦੇ ਨਾਲ, ਜਿਹੜੇ ਉੱਥੇ ਵਿਚਾਰਿਆਂ ਦੇ ਪਸ਼ੂ ਭੁੱਖੇ ਆ ਜਾਂ ਕਿਵੇਂ ਵੀ। ਤੇ ਅਚਾਰ ਵੀ ਬਾਈ ਨੰਬਰ 1 ਭੇਜਿਆ। ਥੋੜ੍ਹੇ ਸਮੇਂ ਤਾਈਂ ਬਾਈ ਸੁਖਬੀਰ ਬਾਦਲ ਨੇ ਆ ਕੇ ਇੱਥੇ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰ ਦੇਣਾ ਵਾ ਤੇ ਇਹ ਅਚਾਰ ਜਿਹੜਾ ਹੜ੍ਹ ਪੀੜਤ ਇਲਾਕਿਆਂ ਦੇ ਲੋਕ ਆ, ਉਹਨਾਂ ਤੱਕ ਪਹੁੰਚ ਜੂਗਾ। ਤੁਹਾਨੂੰ ਇਹ ਅਕਾਲੀ ਦਲ ਦਾ ਕੰਮ ਕਿਵੇਂ ਲੱਗਿਆ ਤੇ ਕਿਵੇਂ ਚਾਹੀਦਾ, ਤੇ ਫਿਰ ਵੀਡੀਓ ਸ਼ੇਅਰ ਕਰਨੀ ਤਾਂ ਬਣਦੀ ਆ। ਜਿਉਂਦਾ ਰਹਿ ਬਈ ਸੁਖਬੀਰ ਬਾਦਲ, ਇਸ ਗੱਲ ਦੇ ਲਈ ਤੈਨੂੰ ਪੂਰੀ ਸ਼ਾਬਾਸ਼ ਏ, ਧੰਨਵਾਦ, ਸ਼ੁਕਰੀਆ।